ਕਹਿੰਦੇ ਵੀ ਡੱਗੋ ਵਾਲੇ ਸ਼ਰਨੇ ਦਾ ਦੇਵਨੇ ਦੇ ਕਬੱਡੀ ਕੱਪ ਤੇ 21 ਫਰਵਰੀ ਨੂੰ ਸਵਾ ਲੱਖ ਦੇ ਨਾਲ ਸਨਮਾਨ ਹੋਣਾ ਹੈ ਮੇਰੇ ਮਿੱਤਰੋ ਸਵਾ ਲੱਖ ਦੀਆਂ ਗੱਲਾਂ ਹੋਣਗੀਆਂ ਡੱਗੋ ਵਾਲੇ ਸ਼ਰਨੇ ਦੇ ਲਈ ਵੱਡੇ ਮਾਨ ਸਨਮਾਨ ਬਖਸ਼ੇ ਜਾਣਗੇ ਆਓ ਸਾਹਮਣੇ ਸ਼ੀਲੂ ਤੇ ਅੰਬਾ ਅੰਬਾ ਸੁਰ ਸਿੰਘ ਦੀ ਧਰਤੀ ਥੋੜੀ ਛੱਟ ਲੱਗੀ ਹੈ ਸੱਚੇ ਬਾਦਸ਼ਾਹ ਮਿਹਰ ਕਰੇ ਜਲਾਲਪੁਰਿਆ ਬਲਵੀਰ ਵੀ ਆਇਆ ਹੋਇਆ ਹੈ ਮਾਣ ਹੈ ਸੇਵਾ ਸਿੰਘ ਰਾਣੇ ਨੂੰ ਸਾਡੀ ਖੇਡ ਕਬੱਡੀ ਨੂੰ ਮਾਣ ਹੈ ਸਰਦਾਰ ਸੇਵਾ ਸਿੰਘ ਰਾਣੇ ਤੇ ਔਰ ਕਰਨ ਕਮਾਂਡ ਦੀਆਂ ਸੱਜੀਆਂ ਖੱਬੀਆਂ ਬਾਹਾਂ ਗਰਾਊਂਡ ਦੇ ਵਿੱਚ ਨੇ ਤਾਰੀ ਬਗਰੌਲ ਮੂਵ ਸਪਰੇਅ ਗਰਾਊਂਡ ਦੇ ਵਿੱਚ ਪੁਛਦੀ ਕਰ ਦਿਓ ਜੀ ਮੂਵ ਸਪਰੇਅ ਪਲੀਜ਼ ਜਲਦੀ ਤੋਂ ਜਲਦੀ ਉਹ ਟਾਫੀ ਨੰਬਰ ਦੀ ਬਿਲਡਿੰਗ ਠੀਕ ਓਏ ਠੀਕ ਹੈ ਸੱਚੇ ਪਾਤਸ਼ਾਹ ਦੀ ਮਿਹਰ ਹੈ ਖਿਡਾਰੀ ਖੇਡਦੇ ਨੇ ਸ਼ਿਲੂ ਦੇ ਥੋੜੀ ਸੱਟ ਲੱਗੀ ਆ ਸੱਚੇ ਪਾਤਸ਼ਾਹ ਅਮੀਰ ਕਰੇ ਤਾਂ ਬਹੁਤ ਵੱਡੀ ਮੰਗ ਹੈ ਪੰਜਾਬ ਸਾਰਾ ਇਹਦੀ ਕਬੱਡੀ ਦਾ دیਵਾਨਾ ਹੈ ਸਾਰਾ ਵਰਲਡ ਦੇ ਦੀ ਕਬੱਡੀ ਦਾ دیਵਾਨਾ ਹੈ ਔਰ ਸ਼ਿਲੂ ਵਰਗੇ ਖਿਡਾਰੀ ਸਦਾ ਆਵਾਜ਼ ਰਹਿਣ ਇਹਨਾਂ ਖੇਡ ਗਰਾਊਂਡਾਂ ਦੇ ਵਿੱਚ ਅਸੀਂ ਅਰਦਾਸ ਕਰਦੇ ਆ ਉਹ ਮਾੜਾ ਸਾਈਡ ਤੇ ਦੋ ਯਾਰ ਬਾਕੀ ਬੰਦੇ ਸਾਈਡ ਤੇ ਹੋ ਜਾਓ ਜੀ ਜਿਨ੍ਹਾਂ ਦੀ ਕੋਈ ਨਹੀਂ ਡਿਊਟੀ ਬਾਕੀ ਬੰਦੇ ਸਾਈਡ ਤੇ ਹੋ ਜਾਓ ਮੇਰੀ ਬੇਨਤੀ ਹੈ ਚਮਕਾਰ ਕਮਾਂਡ ਦਾ ਉੱਚੇਚੇ ਤੌਰ ਤੇ ਧੰਨਵਾਦ ਹੈ ਯੂਕੇ ਤੋਂ ਸਪੈਸ਼ਲ ਪੁੱਜਾ ਹੈ ਮੂਵ ਸਪਰੇ ਪਲੀਜ਼ ਜਿਹਦੇ ਕੋਲੇ ਵੀ ਹੋਵੇ ਜਲਦੀ ਤੋਂ ਜਲਦੀ ਪਹੁੰਚਦੀ ਕਰੇ ਮੂਵ ਸਪਰੇ ਕਬੱਡੀ ਖਿਡਾਰੀ ਸੱਟਾਂ ਵੱਜਦੀਆਂ ਮੇਰੇ ਵੀਰੋ ਬਹੁਤ ਔਖਾ ਹੋ ਜਾਂਦਾ ਹੈ ਬੜੀ ਕੱਲਣਾ ਕੱਲਣੀ ਪੈਂਦੀ ਹੈ ਇੱਥੋਂ ਤੱਕ ਪੁੱਜਣ ਦੇ ਲਈ ਇਹ ਸੱਟ ਜਿਹਦੇ ਵੱਜਦੀ ਹੈ ਉਹਨੂੰ ਪਤਾ ਹੁੰਦਾ ਮੇਰੇ ਵੀਰੋ ਵੀ ਕਿੱਦਾਂ ਜਿਹੜਾ ਬੰਦਾ ਉੱਠਦਾ ਹੈ ਔਰ ਇਹ ਜਲਾਲਪੁਰੀਆ ਪਾਲਾ ਜਾਣਦਾ ਜਿਹੜੀਆਂ ਲੂਰੀਆਂ ਮੈਂ ਕਹਿੰਦਾ ਵੀ ਉਹ ਲੈ ਰਿਆ ਨਾ ਵੀ ਯਾਰ ਮੈਂ ਵੀ ਗਰਾਊਂਡ 'ਚ ਹੁੰਦਾ ਪਰ ਡਾਕਟਰ ਨੇ ਮਨਾ ਕੀਤਾ ਹੋਇਆ ਹੈ ਅੱਜ ਸ਼ਿੱਲੂ ਸਾਡੀ ਕਬੱਡੀ ਦਾ ਬਹੁਤ ਵੱਡਾ ਪਲੇਅਰ ਆ ਸੱਚੇ ਪਾਤਸ਼ਾਹ ਦੇ ਤੇ ਮੇਰੇ ਹੱਥ ਆਖੇ ਸ਼ਿੱਲੂ ਬਹੁਤ ਵੱਡਾ ਪਲੇਅਰ ਆ ਔਰ ਸ਼ਿੱਲੂ ਵਰਗੇ ਪਲੇਅਰ ਟਾਵੇਂ-ਟਾਵੇਂ ਹੋਏ ਆ ਕਰੋੜ ਦੇ ਫੌਜੀ ਤੋਂ ਬਾਅਦ ਵੱਡਾ ਨਾਂ ਜਿਹੜਾ ਖੇਡ ਕਬੱਡੀ ਦੇ ਵਿੱਚੋਂ ਸ਼ਿੱਲੂ ਦਾ ਕਦੇ ਜਲਾਲਪੁਰੀਏ ਪਾਲੇ ਦਾ ਕਦੇ ਬੱਗੇਪਿੰਡ ਦੇ ਮੰਗੀ ਦਾ ਕਦੇ ਦੁਗਾਲ ਦੇ ਬਿੱਟੂ ਦਾ ਇਹ ਦੌਰ ਚੱਲਿਆ ਕਦੇ ਪਿੱਥੋ ਦੇ ਸ਼ੀਰੇ ਦਾ ਔਰ ਸ਼ਿੱਲੂ ਅੱਜ ਸ਼ਿੱਲੂ ਸ਼ਿੱਲੂ ਹੋਈ ਪਈ ਹੈ ਦੁਨੀਆ ਦੇ ਵਿੱਚ ਇਹਨੇ ਕਬੱਡੀ ਨਾਲ ਜੋੜਿਆ ਹੋਇਆ ਸਾਰੀ ਦੁਨੀਆ ਨੂੰ ਔਰ ਇਹੋ ਜਿਹੇ ਖਿਡਾਰੀ ਸਦਾ ਗਰਾਊਂਡਾਂ ਦੇ ਵਿੱਚ ਤੰਦਰੁਸਤ ਰਹਿਣ ਖੇਡਦੇ ਰਹਿਣ ਸੱਚੇ ਬਾਦਸ਼ਾਹ ਮਹਿਰ ਕਰੇ ਬੜੀ ਦੂਰ ਤੋਂ ਆਇਆ ਦਿੱਲੀ ਦੇ ਅੱਗੇ ਸਾਂਪਲੇ ਦੇ ਲਾਗੇ ਪਿੰਡ ਹੈ ਬਾਹੂ ਅਕਬਰਪੁਰ ਬਾਦਸ਼ਾਹ ਅਕਬਰ ਨੇ ਸੁਲਤਾਨ ਬਾਹੂ ਸਾਹਿਬ ਦੇ ਨਾਂ ਦੇ ਉੱਤੇ ਉਹ ਪਿੰਡ ਵਸਾਇਆ ਕਿ ਮੀ ਮੱਜਬਾਂ ਦੇ ਦਰਵਾਜ਼ੇ ਉੱਚੇ ਵਿੱਚ ਰੂ ਰਹਾਣੀ ਮੋਰੀ ਹੂ ਪੰਡਤਾਂ ਤੇ ਮੋਲਾਣਿਆਂ ਕੋਲੋਂ ਛੁਪਛਪ ਲੰਗ ਦੇ ਚੋਰੀ ਹੂ ਸ਼ਮਕਾ ਮਾਰਨ ਦੇ ਕਰਨ ਬਖੇੜੇ ਦਰਦਮੰਦਾਂ ਦੀ ਘੋੜੀ ਹੂ ਚਲ ਬਾਹੂ ਸਥਾਈ ਵਸੀਏ ਜਿੱਥੇ ਜੋਰ ਨਾ ਹੋਰੀ ਹੂ